ਪੂਰੀ ਬਾਈਬਲ ਵਚਨ ਦੇ ਨਾਲ ਭਰੀ ਹੋਈ ਆ, ਔਰ ਸੰਸਾਰ ਦੀ ਸਭ ਤੋਂ ਵੱਧ ਛਪਣ ਵਾਲੀ ਪਵਿੱਤਰ ਪੁਸਤਕ ਪਵਿੱਤਰ ਬਾਈਬਲ ਹੀ ਆ। ਵਚਨ ਦੀ ਕਮੀ ਨਹੀਂ ਆਈ ਅਜੇ ਸੰਸਾਰ ਦੇ ਵਿੱਚ, ਕਮੀ ਤਾਂ ਵਚਨ ਨੂੰ ਮੰਨਣ ਵਾਲਿਆਂ ਦੀ ਆ। ਔਰ ਧਰਮੀ ਵਚਨ ਨੂੰ ਹੱਥ ਵਿੱਚ ਫੜ ਕੇ ਨਹੀਂ ਅਸੀਂ ਬਣਦੇ, ਧਰਮੀ ਅਸੀਂ ਵਚਨ ਨੂੰ ਪੜ੍ਹ ਕੇ ਜਾਂ ਸੁਣ ਕੇ ਨਹੀਂ ਬਣਦੇ, ਧਰਮੀ ਅਸੀਂ ਵਚਨ ਦੇ ਅਨੁਸਾਰ ਚੱਲ ਕੇ ਬਣਦੇ ਹਾਂ। ਹਾਲੇਲੂਇਆ। ਇਸ ਲਈ ਜਿੰਨਾ ਜਿੰਨਾ ਵਚਨ ਪੜ੍ਹੋ, ਜਿੰਨਾ ਜਿੰਨਾ ਵਚਨ ਸੁਣੋ, ਉਸ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰੋ। 15 ਨੰਬਰ ਆਇਤ ਦੇ ਵਿੱਚ ਆਉਂਦੇ ਆ, ਕਹਿੰਦਾ ਸੋ ਉਹ ਸ਼ਰ੍ਹਾ ਦਾ ਕੰਮ ਆਪਣੇ ਹਿਰਦਿਆਂ ਵਿੱਚ ਲਿਖਿਆ ਹੋਇਆ ਵਿਖਾਲਦੀਆਂ ਹਨ, ਨਾਲੇ ਉਹਨਾਂ ਦਾ ਅੰਤःਕਰਨ, ਸੌਰੀ 14 ਤੋਂ ਪੜ੍ਹਦੇ ਹਾਂ। ਜਦ ਪਰਾਈਆਂ ਕੌਮਾਂ ਜਿਹੜੀਆਂ ਸ਼ਰ੍ਹਾਹੀਨ ਹਨ ਆਪਣੇ ਸੁਭਾਅ ਤੋਂ ਸ਼ਰ੍ਹਾ ਦੇ ਕੰਮ ਕਰਦੀਆਂ ਹਨ, ਤਾਂ ਸ਼ਰ੍ਹਾ ਦੇ ਨਾ ਹੁੰਦਿਆਂ ਉਹ ਆਪਣੇ ਲਈ ਆਪ ਹੀ ਸ਼ਰ੍ਹਾ ਹਨ। ਸੋ ਸ਼ਰ੍ਹਾ ਦਾ ਕੰਮ ਆਪਣੇ ਹਿਰਦਿਆਂ ਵਿੱਚ ਲਿਖਿਆ ਹੋਇਆ ਵਿਖਾਲਦੀਆਂ ਹਨ, ਨਾਲੇ ਉਹਨਾਂ ਦਾ ਅੰਤःਕਰਨ ਉਹਨਾਂ ਦੀ ਸਾਖੀ ਦਿੰਦਾ ਹੈ ਅਤੇ ਉਹਨਾਂ ਦੇ ਖਿਆਲ ਉਹਨਾਂ ਨੂੰ ਆਪੋ ਵਿੱਚ ਹੀ ਦੋਸ਼ੀ ਅਥਵਾ ਨਿਰਦੋਸ਼ੀ ਠਹਿਰਾਉਂਦੇ ਹਨ। ਹੁਣ ਕਹਿੰਦਾ ਪਰਾਈਆਂ ਕੌਮਾਂ ਜਿਨ੍ਹਾਂ ਦੇ ਕੋਲੇ ਪਵਿੱਤਰ ਬਾਈਬਲ ਨਹੀਂ ਆ, ਕਹਿੰਦਾ ਉਹ ਆਪਣੇ ਮਨ ਦੇ ਅਨੁਸਾਰ ਹੀ ਦੋਸ਼ੀ ਤੇ ਨਿਰਦੋਸ਼ ਠਹਿਰਦੇ ਆ, ਕਿਉਂਕਿ ਉਹਨਾਂ ਦੇ ਕੋਲੇ ਲਾਅ ਨਹੀਂ ਆ, ਉਹਨਾਂ ਦੇ ਕੋਲੇ ਕਾਨੂੰਨ ਦੀ ਪੁਸਤਕ ਨਹੀਂ ਆ, ਪਰ ਉਹਨਾਂ ਨੇ ਆਪਣੇ ਮਨ ਦੇ ਨਾਲ ਡਿਸਾਈਡ ਕੀਤਾ ਆ ਕਿ ਸੱਚ ਬੋਲਣਾ ਚੰਗੀ ਗੱਲ ਆ, ਝੂਠ ਬੋਲਣਾ ਮਾੜੀ ਗੱਲ ਆ। ਉਹਨਾਂ ਨੇ ਆਪਣੇ ਮਨ ਨਾਲ ਡਿਸਾਈਡ ਕੀਤਾ ਕਿ ਵਿਧਵਾ ਦੀ ਮਦਦ ਕਰਨੀ ਚੰਗੀ ਗੱਲ ਆ, ਭੋਜਨ ਕਿਸੇ ਨੂੰ ਛਕਾਉਣਾ ਚੰਗੀ ਗੱਲ ਆ। ਕਹਿੰਦਾ ਉਹ ਆਪਣੇ ਮਨ ਦੇ ਸ਼ਰ੍ਹਾ ਦੇ ਨਾਲ ਹੀ, ਆਪਣੇ ਖਿਆਲਾਂ ਦੀ ਸ਼ਰ੍ਹਾ ਦੇ ਨਾਲ ਹੀ ਦੋਸ਼ੀ ਤੇ ਨਿਰਦੋਸ਼ ਹੁੰਦੇ। ਉਹਨਾਂ ਨੇ ਆਪਣੇ ਮਨ ਵਿੱਚ ਪੱਕਾ ਕਰ ਲਿਆ ਕਿ ਕਿਹੜੇ ਕੰਮ ਚੰਗੇ ਆ, ਕਿਹੜੇ ਨਹੀਂ। ਤੁਸੀਂ ਸੋਚੋ, ਜਿਨ੍ਹਾਂ ਦੇ ਕੋਲੇ ਸ਼ਰ੍ਹਾ ਨਹੀਂ ਆ ਉਹਨਾਂ ਨੇ ਫੈਸਲੇ ਬਣਾਏ ਆ, ਤੇ ਆਪਾਂ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਦੱਸਿਆ ਆ ਵਚਨ ਦੇ ਰਾਹੀਂ, ਸਾਨੂੰ ਆਪਣੇ ਫੈਸਲੇ ਕਿੰਨੇ ਮਜ਼ਬੂਤ ਰੱਖਣੇ ਚਾਹੀਦੇ ਆ, ਸਾਨੂੰ ਕਿੰਨੇ ਦ੍ਰਿੜ ਹੋਣਾ ਚਾਹੀਦਾ ਆ ਪ੍ਰਭੂ ਦੇ ਵਚਨਾਂ ਦੇ ਵਿੱਚ। ਕਹਿੰਦਾ ਉਸ ਦਿਨ ਵਿੱਚ ਜਦੋਂ ਪਰਮੇਸ਼ਵਰ ਮੇਰੀ ਖੁਸ਼ਖਬਰੀ ਦੇ ਅਨੁਸਾਰ ਯਿਸੂ ਮਸੀਹ ਦੇ ਰਾਹੀਂ ਮਨੁੱਖਾਂ ਦੀਆਂ ਗੁਪਤ ਗੱਲਾਂ ਦਾ ਨਿਆਂ ਕਰੇਗਾ। ਪਰ ਜਦੋਂ ਤੂੰ ਯਹੂਦੀ ਸਦਾਉਂਦਾ ਅਤੇ ਸ਼ਰ੍ਹਾ ਉੱਤੇ ਆਸਰਾ ਰੱਖਦਾ ਅਤੇ ਪਰਮੇਸ਼ਵਰ ਉੱਤੇ ਘਮੰਡ ਕਰਦਾ। ਸੋ ਪਹਿਲਾਂ ਕੀ ਦੱਸਦਾ? ਕਹਿੰਦਾ ਪ੍ਰਭੂ ਨੇ ਉਹਨਾਂ ਦਾ ਨਿਆਂ ਕਿੱਦਾਂ ਕਰਨਾ ਆ? ਉਹਨਾਂ ਦੇ ਕੰਮਾਂ ਦੇ ਹਿਸਾਬ ਨਾਲ। ਭਾਵੇਂ ਉਹਨਾਂ ਦੇ ਕੋਲੇ ਸ਼ਰ੍ਹਾ ਨਹੀਂ ਆ, ਜੇ ਉਹਨਾਂ ਨੇ ਚੰਗਾ ਕੰਮ ਕੀਤਾ ਉਹਨਾਂ ਨੂੰ ਚੰਗਾ ਫਲ ਮਿਲ ਜਾਣਾ, ਜੇ ਉਹਨਾਂ ਨੇ ਬੁਰਾ ਕੰਮ ਕੀਤਾ ਉਹਨਾਂ ਨੂੰ ਬੁਰਾ ਫਲ ਮਿਲ ਜਾਣਾ। ਪਰ ਕਹਿੰਦਾ ਹੁਣ ਤੂੰ ਆਪਣੀ ਸੁਣਾ। ਕਹਿੰਦਾ ਪਰ ਜਦੋਂ ਤੂੰ ਯਹੂਦੀ ਸਦਾਉਂਦਾ ਆ, ਯਹੂਦੀ ਸਦਾਉਂਦਾ ਦਾ ਮਤਲਬ ਕੀ ਆ? ਤੂੰ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਪਰਮੇਸ਼ਵਰ ਦੇ ਘਰਾਣੇ ਦਾ ਆ, ਮੈਂ ਪਰਮੇਸ਼ਵਰ ਦਾ ਬੇਟਾ ਆ, ਮੈਂ ਉਸੇ ਘਰਾਣੇ ਦਾ ਬਣ ਗਿਆ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਦੁਆਰਾ, ਜੇ ਇਸ ਘਰਾਣੇ ਦੇ ਪ੍ਰਭੂ ਯਿਸੂ ਮਸੀਹ ਜੀ ਆ।
ਕਹਿੰਦਾ ਜਦੋਂ ਤੂੰ ਹੁਣ ਆਪਣੇ ਆਪ ਨੂੰ ਯਹੂਦੀ ਕਹਾਉਣਾ ਆ ਅਤੇ ਸ਼ਰ੍ਹਾ ਉੱਤੇ ਆਸਰਾ ਰੱਖਦਾ ਆ, ਪਰਮੇਸ਼ਵਰ ਦੇ ਵਚਨ ਦੇ ਉੱਤੇ, ਵਿਵਸਥਾ ਦੇ ਉੱਤੇ ਆਸਰਾ ਰੱਖਦਾ ਅਤੇ ਪਰਮੇਸ਼ਵਰ ਉੱਤੇ ਘਮੰਡ ਕਰਦਾ ਆ, ਮਾਣ ਕਰਦਾ ਆ ਆਪਣੇ ਪਰਮੇਸ਼ਵਰ ਦੇ ਉੱਤੇ ਅਤੇ ਉਹਦੀ ਇੱਛਾ ਨੂੰ ਜਾਣਦਾ ਅਤੇ ਸ਼ਰ੍ਹਾ ਦੀ ਸਿੱਖਿਆ ਲੈ ਕੇ ਚੰਗ ਚੰਗੇਰੀਆਂ ਗੱਲਾਂ ਨੂੰ ਪਸੰਦ ਕਰਦਾ ਅਤੇ ਤੈਨੂੰ ਪ੍ਰਤੀਤ ਹੈ ਭਈ ਮੈਂ ਅੰਨਿਆਂ ਨੂੰ ਰਾਹ ਦੱਸਣ ਵਾਲਾ ਅਤੇ ਜਿਹੜੇ ਹਨੇਰੇ ਵਿੱਚ ਹਨ ਉਹਨਾਂ ਦਾ ਚਾਨਣ ਹਾਂ ਅਤੇ ਨਦਾਨਾਂ ਨੂੰ ਸਿੱਖਿਆ ਦੇਣ ਵਾਲਾ ਅਤੇ ਬਾਲਕਾਂ ਦਾ ਉਸਤਾਦ ਹਾਂ ਅਤੇ ਗਿਆਨ ਔਰ ਸੱਤ ਦਾ ਸਰੂਪ ਜੋ ਸ਼ਰ੍ਹਾ ਵਿੱਚ ਹੈ ਮੇਰੇ ਕੋਲ ਹੈ, ਤਾਂ ਫੇਰ ਤੂੰ ਜਿਹੜਾ ਦੂਏ ਨੂੰ ਸਿਖਾਲਦਾ ਹੈ, ਕੀ ਆਪਣੇ ਆਪ ਨੂੰ ਨਹੀਂ ਸਿਖਾਲਦਾ? ਤੂੰ ਜਿਹੜਾ ਉਪਦੇਸ਼ ਕਰਦਾ ਭਈ ਚੋਰੀ ਨਾ ਕਰਨੀ, ਕੀ ਆਪ ਹੀ ਚੋਰੀ ਕਰਦਾ ਹੈ? ਤੂੰ ਜਿਹੜਾ ਆਖਦਾ ਭਈ ਜਨਾਹ ਨਾ ਕਰਨਾ, ਕੀ ਆਪ ਹੀ ਜਨਾਹ ਕਰਦਾ ਹੈ? ਤੂੰ ਜਿਹੜਾ ਮੂਰਤੀਆਂ ਤੋਂ ਘਿਣ ਕਰਦਾ, ਕੀ ਆਪ ਹੀ ਮੰਦਰਾਂ ਨੂੰ ਲੁੱਟਦਾ ਹੈ? ਤੂੰ ਜਿਹੜਾ ਸ਼ਰ੍ਹਾ ਉੱਤੇ ਘਮੰਡ ਕਰਦਾ ਹੈ, ਕੀ ਤੂੰ ਸ਼ਰ੍ਹਾ ਦੇ ਉਲੰਘਣ ਕਰਕੇ ਪਰਮੇਸ਼ਵਰ ਦਾ ਅਪਮਾਨ ਕਰਦਾ ਹੈ? ਹੁਣ ਵਚਨ ਕੀ ਦੱਸਦਾ? ਕਹਿੰਦਾ ਤੇਰੇ ਕੋਲੇ ਸ਼ਰ੍ਹਾ ਆ, ਤੂੰ ਆਪਣੇ ਆਪ ਨੂੰ ਪਰਮੇਸ਼ਵਰ ਦਾ ਬੇਟਾ ਜਾਂ ਬੇਟੀ ਵੀ ਅਖਵਾਉਣਾ ਆ। ਤੂੰ ਇਹ ਵੀ ਕਹਿੰਦਾ ਕਿ ਮੈਨੂੰ ਮੇਰੇ ਪਰਮੇਸ਼ਵਰ ਦੇ ਉੱਤੇ ਬੜਾ ਘਮੰਡ ਆ, ਉਹ ਮੇਰੀ ਦੁਆ ਨੂੰ ਸੁਣਦਾ ਆ। ਤੂੰ ਇਹ ਵੀ ਕਹਿੰਦਾ ਕਿ ਮੈਂ ਪ੍ਰਚਾਰ ਵੀ ਕਰਦਾ, ਮੈਂ ਉਹਦੇ ਕੰਮ ਵੀ ਕਰਦਾ, ਜੋ ਮੈਨੂੰ ਉਹਨੇ ਕਿਹਾ ਮੈਂ ਸਾਰਾ ਕੁਝ ਕਰਦਾ ਆ। ਤੂੰ ਇਹ ਵੀ ਕਹਿੰਦਾ ਮੈਂ ਲੋਕਾਂ ਨੂੰ ਵੀ ਵਚਨ ਦੱਸਦਾ, ਮੈਂ ਉਹਨਾਂ ਨੂੰ ਵੀ ਸਿੱਧੇ ਰਾਹ ਪਾਉਣਾ ਆ। ਤੂੰ ਇਹ ਵੀ ਕਹਿੰਦਾ ਆ ਕਿ ਮੈਂ ਇਹ ਕੰਮ ਕਰਦਾ ਆ ਤੇ ਮੈਂ ਚੰਗੇ ਥਾਂ ਨੂੰ ਜਾਣਾ ਆ। ਕਹਿੰਦਾ ਤੂੰ ਸਿੱਖਿਆ ਜਿਹੜੀ ਦਿੰਨਾ ਆ ਲੋਕਾਂ ਨੂੰ ਕਿ ਚੋਰੀ ਨਾ ਕਰਿਓ, ਚੋਰੀ ਨਹੀਂ ਕਰਨੀ ਚਾਹੀਦੀ, ਪਰ ਕਹਿੰਦਾ ਤੂੰ ਆਪ ਚੋਰੀ ਕਰਦਾ ਆ। ਤੂੰ ਦੂਜਿਆਂ ਨੂੰ ਕਹਿੰਦਾ ਮੂਰਤੀਆਂ ਘਿਣਾਉਣੀਆਂ, ਆਪ ਤੂੰ ਮੂਰਤੀਆਂ ਦੀ ਲੁੱਟ ਖਾ ਰਿਹਾ ਆ, ਤੂੰ ਮੰਦਰਾਂ ਨੂੰ ਲੁੱਟ ਰਿਹਾ ਆ। ਫਿਰ ਉਹ ਕੀ ਕਹਿੰਦਾ? ਕਹਿੰਦਾ ਦੂਜਿਆਂ ਨੂੰ ਕਹਿੰਦਾ ਜਨਾਹ ਨਹੀਂ ਕਰਨਾ, ਸਿੱਖਿਆ ਕੀ ਦਿੰਨਾ? ਜਨਾਹ ਨਾ ਕਰਿਓ। ਆਪ ਤੂੰ ਜਨਾਹਕਾਰੀਆਂ 'ਚ ਫਸਿਆ ਹੋਇਆ, ਵਿਭਚਾਰ ਵਿੱਚ ਫਸਿਆ ਹੋਇਆ, ਅਡਲਟਰੀ ਕਰਦਾ ਆ। ਤੂੰ ਕਹਿੰਦਾ ਜਿਹੜਾ ਸ਼ਰ੍ਹਾ ਦੇ ਉੱਤੇ ਘਮੰਡ ਕਰਦਾ ਕਿ ਪ੍ਰਭੂ ਨੇ ਸਾਨੂੰ ਬੜੀ ਸਟਰੋਂਗ ਵਿਵਸਥਾ ਦਿੱਤੀ, ਆਪ ਤੂੰ ਉਹਦੀ ਉਲੰਘਣਾ ਕਰਦਾ ਆ, ਕੀ ਤੂੰ ਪਰਮੇਸ਼ਵਰ ਦਾ ਅਪਮਾਨ ਨਹੀਂ ਕਰਦਾ? ਦੂਜਿਆਂ ਨੂੰ ਤੂੰ ਕੁਛ ਕਹਿਣਾ ਆ, ਤੂੰ ਖੁਦ ਉਹਦੇ ਆਖੇ ਨਹੀਂ ਲੱਗਦਾ। ਕਹਿੰਦਾ ਜਿਵੇਂ ਲਿਖਿਆ ਹੋਇਆ ਹੈ ਭਈ ਪਰਾਈਆਂ ਕੌਮਾਂ ਦੇ ਵਿੱਚ ਤੁਹਾਡੇ ਕਾਰਨ ਪਰਮੇਸ਼ਵਰ ਦੇ ਨਾਮ ਦੀ ਨਿੰਦਿਆ ਹੁੰਦੀ ਹੈ। ਇਦਾਂ ਨਹੀਂ ਕਿਹਾ ਲੋਕੀ ਕਹਿੰਦੇ ਆ, ਕੀ ਲਿਖਿਆ ਆ? ਕਹਿੰਦਾ ਜਿਵੇਂ ਲਿਖਿਆ ਹੋਇਆ ਹੈ, ਇਹ ਲਿਖਿਆ ਗਿਆ ਆ ਕਿ ਤੁਹਾਡੇ ਕਰਕੇ ਓਪਰਿਆਂ ਲੋਕਾਂ ਵਿੱਚ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ। ਜਦੋਂ ਅਸੀਂ ਕਲੀਸਿਆ 'ਚ ਬਹਿਣ ਵਾਲੇ ਲੋਕ, ਜਦੋਂ ਅਸੀਂ ਚਰਚ ਨੂੰ ਆਉਣ ਵਾਲੇ ਲੋਕ, ਜਦੋਂ ਅਸੀਂ ਹੱਥ ਚੁੱਕ ਚੁੱਕ ਕੇ ਦੁਆਵਾਂ ਕਰਨ ਵਾਲੇ ਲੋਕ, ਅਸੀਂ ਡੱਗੇ ਦੀ ਤਾਲ ਤੇ ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕਰਨ ਵਾਲੇ ਲੋਕ, ਜਦੋਂ ਜਨਾਹਕਾਰੀਆਂ ਕਰਦਿਆਂ ਹੋਇਆਂ ਫੜੇ ਜਾਂਦੇ ਆ, ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ।
ਜਦੋਂ ਲੋਕੀ ਸਾਨੂੰ ਐਤਵਾਰ ਨੂੰ ਚਰਚ ਵਿੱਚ ਆਉਂਦਿਆਂ ਦੇਖਦੇ ਤੇ ਸੋਮਵਾਰ ਨੂੰ ਗਲਤ ਕੰਮ ਕਰਦਿਆਂ ਦੇਖਦੇ ਆ, ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ। ਜਦ ਜਿਸ ਮੂੰਹ ਨਾਲ ਅਸੀਂ ਕਹਿੰਦੇ ਆ ਕਿ ਪ੍ਰਭੂ ਤੁਹਾਨੂੰ ਸ਼ਾਂਤੀ ਦੇਵੇਗਾ, ਫਿਰ ਲੋਕੀ ਸਾਡੇ ਉਸੇ ਮੂੰਹ ਚੋਂ ਗਾਲਾਂ ਸੁਣਦੇ ਆ ਨਿਕਲਦੀਆਂ ਹੋਈਆਂ, ਉਸ ਵੇਲੇ ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ। ਕਹਿੰਦਾ ਉਹ ਪਰਾਈਆਂ ਕੌਮਾਂ ਜਿਨ੍ਹਾਂ ਦੇ ਕੋਲੇ ਕੋਈ ਲਾਅ ਨਹੀਂ ਆ, ਫਿਰ ਵੀ ਕਹਿੰਦਾ ਉਹਨਾਂ ਨੇ ਆਪਣੇ ਮਨ ਦੇ ਨਾਲ ਠਹਿਰਾਇਆ ਕਿ ਚੰਗਾ ਕੀ ਮਾੜਾ ਕੀ, ਪਰ ਤੈਨੂੰ ਦੱਸਿਆ ਗਿਆ ਕਿ ਚੰਗਾ ਕੀ ਮਾੜਾ ਕੀ, ਤੂੰ ਫਿਰ ਵੀ ਉਹਦੇ ਅਨੁਸਾਰ ਚੱਲਦਾ ਨਹੀਂ। ਕਹਿੰਦਾ ਕੀ ਤੂੰ ਪਰਮੇਸ਼ਵਰ ਦੀ ਸ਼ਰ੍ਹਾ ਦੀ, ਤੂੰ ਪਰਮੇਸ਼ਵਰ ਦੇ ਵਿਵਸਥਾ ਦੀ, ਤੂੰ ਪਰਮੇਸ਼ਵਰ ਦੇ ਵਚਨ ਦੀ ਉਲੰਘਣਾ ਨਹੀਂ ਕਰਦਾ? ਤੁਹਾਡੇ ਕਰਕੇ ਕਹਿੰਦਾ ਪਰਮੇਸ਼ਵਰ ਦੀ ਦੂਜਿਆਂ 'ਚ ਨਿੰਦਿਆ ਹੁੰਦੀ ਆ। ਹੁਣ ਸਾਨੂੰ ਸਮਝਣ ਦੀ ਜ਼ਰੂਰਤ ਆ ਔਰ ਯਾਦ ਰੱਖਣਾ ਇਸ ਗੱਲ ਨੂੰ ਕਿ ਮੇਰੇ ਕਰਕੇ ਪਰਮੇਸ਼ਵਰ ਦੀ ਨਿੰਦਿਆ ਨਹੀਂ ਹੋਣੀ ਚਾਹੀਦੀ। ਚਾਹੇ ਮੈਂ ਦੇਸ਼ ਵਿੱਚ ਆ, ਚਾਹੇ ਮੈਂ ਵਿਦੇਸ਼ ਵਿੱਚ ਆ, ਜਿੱਥੇ ਵੀ ਖਲੋਤਾ ਆ, ਮੇਰਾ ਖਲੋਣਾ ਇੱਜ਼ਤ ਨਾਲ ਹੋਣਾ ਚਾਹੀਦਾ, ਮੇਰਾ ਬੋਲਣਾ ਇੱਜ਼ਤ ਨਾਲ ਹੋਣਾ ਚਾਹੀਦਾ, ਮੇਰਾ ਉੱਠਣਾ ਬੈਠਣਾ ਇੱਜ਼ਤ ਵਾਲਾ ਹੋਣਾ ਚਾਹੀਦਾ ਆ। ਚਾਹੇ ਮੈਂ ਜੌਬ ਦੇ ਉੱਤੇ ਆ, ਉੱਥੇ ਕੈਮਰਾ ਲੱਗਾ ਜਾਂ ਨਹੀਂ ਲੱਗਾ, ਮੈਂ ਪਰਮੇਸ਼ਵਰ ਦੇ ਭੈ ਵਿੱਚ ਵਫਾਦਾਰੀ ਦੇ ਨਾਲ ਕੰਮ ਕਰਦਾ ਹੋਣਾ ਚਾਹੀਦਾ। ਮੇਰੇ ਅੰਦਰ ਢੀਠਪੁਣਾ ਨਹੀਂ ਹੋਣਾ ਚਾਹੀਦਾ। ਇਹ ਨਹੀਂ ਕਿ ਲੋਕਾਂ ਦੇ ਸਾਹਮਣੇ ਤਾਂ ਮੈਂ YouTube ਦੇ ਉੱਤੇ ਪਰਮੇਸ਼ਵਰ ਦੇ ਭਜਨ ਲਾਏ ਹੋਣ ਤੇ ਮੁੜ ਕੇ ਬਲੂਟੁੱਥ ਲਾ ਕੇ ਜਾਂ ਹੈੱਡਫੋਨ ਲਾ ਕੇ ਮੈਂ ਗਲਤ ਚੀਜ਼ਾਂ ਸੁਣ ਰਿਹਾ ਹੋਵਾਂ, ਤੇ ਫੇਰ ਅਚਨਚੇਤ ਕੋਈ ਜਣਾ ਮੇਰੇ ਕੰਨ ਚੋਂ ਉਹ ਡੀਖਾ ਜਿਹਾ ਕੱਢ ਕੇ ਆਪਣੇ ਕੰਨ ਵਿੱਚ ਲਾ ਕੇ ਸੁਣੇ ਤਾਂ ਉੱਥੇ ਚੱਲ ਰਿਹਾ ਹੋਵੇ ਤੂਤਕ ਤੂਤਕ ਤੂਤੀਆਂ। ਤਾਂ ਜਦੋਂ ਮੈਂ ਉੱਚੀ ਆਵਾਜ਼ ਚਲਾਵਾਂ ਤਾਂ ਹੋ ਤੇਰੀ ਮਹਿਮਾ ਔਰ ਸਤੂਤੀ, ਤਾਂ ਉਸ ਵੇਲੇ ਸਾਡੇ ਪਰਮੇਸ਼ਵਰ ਦੀ ਨਿੰਦਿਆ ਹੁੰਦੀ ਆ ਜਦੋਂ ਅਸੀਂ ਦੋਗਲੇ ਕੰਮ ਕਰਦੇ ਆ। ਕਹਿੰਦਾ ਪਰਾਈਆਂ ਕੌਮਾਂ 'ਚ ਤੁਹਾਡੇ ਕਰਕੇ ਨਿੰਦਿਆ ਹੁੰਦੀ ਹੈ। ਤਾਂ ਪ੍ਰਭੂ ਨਹੀਂ ਚਾਹੁੰਦੇ ਕਿ ਸਾਡੇ ਕਰਕੇ, ਪਰਮੇਸ਼ਵਰ ਦੇ ਬੇਟੇ ਬੇਟੀਆਂ ਦਾ ਕਰਕੇ ਪਰਮੇਸ਼ਵਰ ਦੀ ਨਿੰਦਿਆ ਹੋਵੇ। ਜਦੋਂ ਕੋਈ ਜਣਾ ਓਪਰਾ ਗਲਤ ਕੰਮ ਕਰਦਾ, ਤੁਹਾਨੂੰ ਪਤਾ ਆਪਾਂ ਨੂੰ ਇੰਨਾ ਦੁੱਖ ਨਹੀਂ ਹੁੰਦਾ, ਪਰ ਜੇ ਸਾਡੇ ਆਪਣੇ ਪਰਿਵਾਰ ਦਾ ਕੋਈ ਮੈਂਬਰ ਸਾਡੇ ਵਿਰੁੱਧ ਗਲਤ ਕੰਮ ਕਰੇ, ਉਹਦਾ ਦੁੱਖ ਜ਼ਿਆਦਾ ਲੱਗਦਾ ਹੈ। ਇੱਦਾਂ ਹੀ ਇੱਥੇ ਪਰਮੇਸ਼ਵਰ ਜੀ ਆਪਣੇ ਇਮੋਸ਼ਨਸ ਨੂੰ ਸਾਡੇ ਉੱਤੇ ਜ਼ਾਹਿਰ ਕਰ ਰਹੇ ਵਚਨ ਦੇ ਰਾਹੀਂ ਕਿ ਤੁਹਾਨੂੰ ਸਭ ਕੁਝ ਪਤਾ ਹੁੰਦਿਆਂ ਸੁਣਦਿਆਂ ਤੁਸੀਂ ਕਿਉਂ ਗਲਤੀਆਂ ਕਰਦੇ, ਤੁਸੀਂ ਗਲਤੀਆਂ ਕਰਨੀਆਂ ਬੰਦ ਕਰੋ। ਕਹਿੰਦਾ ਜਿਵੇਂ ਲਿਖਿਆ ਹੋਇਆ ਭਈ ਪਰਾਈਆਂ ਕੌਮਾਂ ਦੇ ਵਿੱਚ ਤੁਹਾਡੇ ਕਾਰਨ ਪਰਮੇਸ਼ਵਰ ਦੇ ਨਾਮ ਦੀ ਨਿੰਦਿਆ ਹੁੰਦੀ ਹੈ। ਸੁੰਨਤ ਤੋਂ ਤਾਂ ਲਾਭ ਹੈ ਜੇ ਤੂੰ ਸ਼ਰ੍ਹਾ ਉੱਤੇ ਤੁਰੇ, ਪਰ ਜੇ ਤੂੰ ਸ਼ਰ੍ਹਾ ਦੇ ਉਲੰਘਣ ਵਾਲਾ ਹੋਵੇਂ ਤਾਂ ਤੇਰੀ ਸੁੰਨਤ ਅਸੁੰਨਤ ਹੋ ਗਈ। ਸੁੰਨਤ ਇੱਕ ਰੀਤੀ ਰਿਵਾਜ ਆ ਕੁਝ ਕੌਮਾਂ ਦੇ ਵਿੱਚ। ਕਹਿੰਦਾ ਉਹਦਾ ਲਾਭ ਤਾਂ ਆ ਜੇ ਤੂੰ ਕੰਮ ਵੀ ਚੰਗੇ ਕਰੇ, ਤੇ ਜੇ ਤੂੰ ਕੰਮ ਨਹੀਂ ਚੰਗੇ ਕਰਨੇ ਫਿਰ ਤੇਰੀ ਸੁੰਨਤ ਦਾ ਵੀ ਕੋਈ ਲਾਭ ਨਹੀਂ।